ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। VIP Pendu channel ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਥੰਬਨੇਲ ਤੇ ਤੁਸੀਂ ਵੇਖ ਹੀ ਲਿਆ ਹੋਣਾ ਅੱਜ ਆਪਾਂ ਕਿੰਨਾਂ ਦੀ ਵੀਡੀਓ ਲੈ ਕੇ ਆ ਚੁੱਕੇ ਹਾਂ। ਸਮਾਂ ਨਾ ਬਰਬਾਦ ਕਰਦੇ ਹਾਂ, ਕਰਦੇ ਹਾਂ ਵੀਡੀਓ ਨੂੰ ਸ਼ੁਰੂ।
ਅੱਜ ਤੱਕ ਮੈਂ ਆਪਦੇ ਅਕਾਊਂਟ, ਮੇਰੀਆਂ ਆਈਡੀਆਂ ਤੇ ਮੈਂ ਕਿਸੇ ਮੁੰਡੇ ਨਾਲ ਵੀਡੀਓ ਤੱਕ ਨਹੀਂ ਪਬਲਿਕ ਕੀਤੀ, ਠੀਕ ਹੈ।
ਸਭ ਤੋਂ ਪਹਿਲਾਂ ਤੁਸੀਂ ਮੁੰਡੇ ਦੇ ਨਾਲ ਵਲੌਗ ਪਾਇਆ ਸੀ ਜਦੋਂ ਤਿੱਤਰ ਮਿੱਤਰ ਹੋ ਗਏ ਸੀ ਤੁਸੀਂ, ਠੀਕ ਆ? ਤੇ ਉਹ ਵੀ ਵੀਡੀਓ ਤੁਹਾਡੀ ਮੁੰਡੇ ਦੇ ਨਾਲ ਆਈ ਸੀ। ਤੇ ਤੁਹਾਨੂੰ ਨਹੀਂ ਯਕੀਨ ਹੋਣ ਡਿਆ ਨਾ, ਤੇ ਮੈਂ ਵਿਖਾ ਦਿੰਨਾ ਆ ਵੀਡੀਓ ਵੱਲ ਝਾਤੀ ਮਾਰੋ ਪਹਿਲਾਂ।
ਬਾਕੀ ਅੱਜ ਦਾ ਵਲੌਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਸੀਂ ਆਉਣ ਵਾਲਾ ਵਲੌਗ
ਵੇਖ ਲਿਆ? ਕਹਿੰਦੀ ਕਿ ਪਹਿਲਾਂ ਮੈਂ ਕਹਿੰਦੀ ਸੀ ਨਾ ਕਿ ਮਤਲਬ ਮੈਂ ਕਿਸੇ ਮੁੰਡੇ ਦੇ ਨਾਲ ਵੀਡੀਓ ਨਹੀਂ ਬਣਾਈ। ਪਹਿਲਾ ਵਲੌਗ ਤੂੰ ਬਣਾਇਆ ਹੀ ਉਹ ਮੁੰਡੇ ਦੇ ਨਾਲ ਹੀ, ਠੀਕ ਆ? ਤੇ ਫੇਰ ਹੀ ਤੂੰ YouTube ਤੇ ਆਈ ਸੀ ਤੇ ਫੇਰ ਤੁਸੀਂ ਬਸ ਗੰਦ ਪਾਉਣਾ ਚਾਲੂ ਤੇ ਬਸ ਤੁਹਾਡੇ ਵਲੌਗ ਚਾਲੂ ਹੋ ਗਏ ਸੀ। ਸਟੈਂਡ ਤੁਹਾਡਾ ਹੈ ਹੀ ਨਹੀਂ ਆ। ਆ ਫੇਰ ਵੀ ਮੋਟਰਸਾਈਕਲ ਦਾ ਵੀ ਸਟੈਂਡ ਹੁੰਦਾ ਵਾ, ਆਹ ਤੇ ਫੋਨ ਦੇ ਵੀ ਸਟੈਂਡ ਆ, ਜਿੱਦਾਂ ਹੁਣ ਰੱਖ ਕੇ ਫੋਨ ਤੇ ਸਟੈਂਡ ਤੇ, ਤੇ ਚਲੋ ਵੀਡੀਓ ਬਣਾ ਲਓ, ਪਰ ਤੁਹਾਡਾ ਸਟੈਂਡ ਹੈ ਹੀ ਨਹੀਂ ਆ।
ਨਹੀਂ ਪਤਾ। ਸਾਡੀ ਲਵ ਸਟੋਰੀ ਸਿਰਫ ਸਾਨੂੰ ਪਤਾ ਹੈ ਕਿ ਬਸ।
ਕਈ ਵੀਰ ਕਮੈਂਟ ਕਰਦੇ ਸੀ ਕਿ ਤੁਸੀਂ ਯਾਰ ਐਵੇਂ ਕੁੜੀ ਦੀ ਮਿੱਟੀ ਪਲੀਤ ਕਰੀ ਜਾਂਦੇ ਹੋ, ਉਹਦਾ ਕੋਈ ਇਦਾਂ ਦਾ ਚੱਕਰ ਹੀ ਨਹੀਂ ਸੀ। ਆਹ ਚੱਕਰ ਹੀ, ਇਹ ਜਾ ਕੇ ਇਹਨਾਂ ਨੇ ਵਲੌਗ ਪਾਏ ਆ, ਫੇਰ ਹੀ ਵੀਡੀਓ ਪਬਲਿਕ ਤੱਕ ਆਈਆਂ ਵਾ। ਸਾਨੂੰ ਥੋੜਾ ਪਤਾ ਸੀ ਪਹਿਲਾਂ ਕਿ ਇਹਨਾਂ ਦੇ ਫਰੈਂਡ ਤਿੰਨ ਚਾਰ ਰਹਿ ਚੁੱਕੇ ਆ ਜਾਂ ਇਹਨਾਂ ਦੇ ਵਿਆਹ ਹੋਏ ਆ ਜਾਂ ਕੁਝ ਹੋਇਆ ਵਾ। ਇਹਨਾਂ ਨੇ ਆਪ ਪਾਏ ਸੀ ਵਲੌਗ। ਪਹਿਲਾਂ ਜਾ ਕੇ ਦੱਸਾਂ ਉਹਨਾਂ ਨੂੰ ਕੀ ਕਹਿੰਦੀ ਸੀ ਉਦੋਂ ਉਹਨਾਂ ਦੇ ਵਲੌਗਾਂ 'ਚ ਹਲੇ ਤੇ ਚਲੋ ਮੈਂ ਕੁਝ ਕੇ ਤੇ ਸੀਨ ਨਹੀਂ ਲਾਏ, ਕੁਝ ਮੈਨੂੰ ਸਿੱਧੀ ਗੱਲ ਆ ਮਿਲੇ ਨਹੀਂ ਆ, ਨਹੀਂ ਤੇ ਉਦੋਂ ਦੱਸਾਂ ਕੀ ਕਹਿੰਦੀ, ਮੇਰਾ ਮਾਂ ਪਿਓ ਨਹੀਂ ਚੰਗਾ ਤੇ ਤੁਸੀਂ ਚੰਗੇ ਜੇ। ਇਹ ਮਾਂ ਪਿਓ ਨੂੰ ਨਹੀਂ ਚੰਗਾ ਕਹਿੰਦੀ, ਇਹਨੇ ਦੱਸੋ ਚੰਗਾ ਕਿਹਨੂੰ ਕਹਿਣਾ, ਕਹਿਣਾ ਕਿਹਨੂੰ?
ਜੋ ਵੀ ਗਲਤੀਆਂ ਹੋਈਆਂ ਮੈਨੂੰ ਮਾਫ ਕੀਤਾ ਜਾਵੇ, ਤਾਂ ਕਦੇ ਵੀ ਗੁੱਸੇ 'ਚ ਕੋਈ ਰੋਂਗ ਸਟੈਪ ਨਾ ਚੱਕਿਆ ਜਾਵੇ, ਕਿਉਂਕਿ ਮੇਰੇ ਤੋਂ 1 ਸਾਲ ਪਹਿਲਾਂ ਜੋ ਗਲਤੀ ਹੋਈ ਸੀ ਸਿਰਫ ਇੱਕ ਗੁੱਸੇ 'ਚ ਹੋਈ ਸੀ।
ਕਿੱਡੀ ਸਤਿਕਾਰੀ ਬਣੀ ਆ ਕਿ ਜਿੱਦਾਂ ਬਹੁਤ ਸਤਿਕਾਰ ਆ ਤੇ ਮਾਫੀਆਂ ਮੰਗ ਲੀਆਂ ਤੇ ਮੈਂ ਜੀ ਮੇਰੇ ਕੋਲ ਜੋ ਗਲਤੀ ਹੋ ਗਈ ਆ, ਬਾਅਦ ਚ ਮੈਂ ਗਲਤੀ ਨਹੀਂ ਕਰੂੰਗੀ ਇਦਾਂ ਦੀ। ਹੁਣ ਬੰਦਾ ਪੁੱਛੇ ਕੀ ਕਰਤੂਤਾਂ ਘੋਲਦੀ ਫਿਰਦੀ ਆ ਤੂੰ ਹੁਣ? ਸ਼ਰੇਆਮ ਸੋਸ਼ਲ ਮੀਡੀਆ ਤੇ ਗਾਲਾਂ ਕੱਢਦੀ ਫਿਰਦੀ ਆ ਵੀ ਗੰਦੀਆਂ ਮੰਦੀਆਂ। ਇੰਨਾ ਗੰਦ ਤੂੰ ਸੋਸ਼ਲ ਮੀਡੀਆ ਤੇ ਪਾਇਆ, ਕੋਈ ਹਿਸਾਬ ਹੀ ਨਹੀਂ। ਜਿਹੜਾ ਤੇਰਾ ਗੰਦ ਸੁਣ ਲੇ ਨਾ, ਉਹਨੂੰ ਕੰਨ ਸਾਫ਼ ਕਰਾਉਣੇ ਪੈਣੇ ਆ, ਇੰਨਾ ਗੰਦ ਪਾਇਆ ਵਾ। ਤੇਰਾ ਮਾਂ ਪਿਓ ਨੇ ਤੈਨੂੰ ਡੱਕਿਆ ਨਹੀਂ, ਤੈਨੂੰ ਕਿਸੇ ਰਿਸ਼ਤੇਦਾਰ ਨੇ ਤੈਨੂੰ ਡੱਕਿਆ ਨਹੀਂ, ਪਤਾ ਨਹੀਂ ਤੈਨੂੰ ਕਿੰਨੀ ਕੁ ਖੁੱਲ੍ਹ ਦਿੱਤੀ ਆ ਕਿ ਚਲੋ ਜੋ ਮਰਜ਼ੀ ਤੂੰ ਕਰੀ ਜਾ, ਜੋ ਮਰਜ਼ੀ, ਕੁਛ ਨਹੀਂ, ਕੋਈ ਗੱਲ ਹੀ ਨਹੀਂ। ਇਹ ਚੀਜ਼ ਤੇ ਮਤਲਬ ਇਦਾਂ ਕਰਦੇ ਆ ਜਿੱਦਾਂ ਕਿਸੇ ਨੂੰ ਬੇਦਖਲ ਨਹੀਂ ਘਰੋਂ ਕਰ ਦਈਦਾ ਕਿ ਜਾ ਦਫਾ ਹੋ, ਘਰੋਂ ਨਿਕਲ ਜਾ ਤੂੰ, ਤੇ ਤੂੰ ਜਿੱਦਾਂ ਮਰਜ਼ੀ ਗੰਦ ਪਾਉਂਦਾ ਰਹਿ, ਜੋ ਮਰਜ਼ੀ ਕਰਦਾ ਰਹਿ, ਸਾਡੀ ਵੱਲੋਂ ਤੂੰ ਘਰੋਂ ਬੇਦਖਲ ਆ। ਤੇਰਾ ਤੇ ਉਹ ਹਿਸਾਬ ਆ, ਜਿੱਦਾਂ ਤੇ ਕੋਈ ਬੇਦਖਲ ਹੋ ਗਿਆ ਹੋਵੇ ਨਾ ਤਾਂ ਕਰਦਾ ਵਾ, ਗੰਦ ਪਾਉਂਦਾ ਵਾ। ਜਿੱਦਾਂ ਤੂੰ ਘਰ ਦੇ ਵਿੱਚ ਰਹਿ ਰਹਿ ਕੇ ਹੀ ਗੰਦ ਪਾਈ ਜਾਨੀ ਆ, ਉਹੋ ਜਿਹੇ ਤੇਰੇ ਘਰ ਦੇ ਆ, ਤੈਨੂੰ ਕੋਈ ਡੱਕਣ ਨਹੀਂ ਡਿਆ।
ਕਹਿੰਦੀ ਇੱਥੇ ਨਕਲੀ ਲੋਕ ਨੇ ਨਾ, ਜਿਹੜੇ ਹੁਣ ਮੈਨੂੰ ਇੰਨੀ ਗੱਲ ਕਹਿਣਗੇ ਵੀ ਇਹਨੇ ਗੰਦ ਪਾਇਆ, ਚਾਹੇ ਕੁਝ ਰੋਂਗ ਬੋਲ ਰਹੀ ਹੈ, ਕੁਝ ਵੀ ਬੋਲ ਰਹੀ ਹੈ, ਮੈਨੂੰ ਇੱਥੇ ਇਨਸਾਫ।
ਤੂੰ ਤੇਰਾ ਕਿਹੜਾ ਉਹ ਗੱਲ ਕਿ ਗਲਤ ਕੰਮ ਤੇਰੇ ਨਾਲ ਹੋ ਗਿਆ ਵਾ? ਗਲਤ ਕੰਮ ਤੇ ਤੂੰ ਆਪ ਕੀਤੇ ਆ ਮੁੰਡਿਆਂ ਦੇ ਨਾਲ ਜਾ ਜਾ ਕੇ। ਉਹ ਮੁੰਡਿਆਂ ਨੂੰ ਇਨਸਾਫ ਚਾਹੀਦਾ ਵਾ ਜਿਨ੍ਹਾਂ ਦੀਆਂ ਤੁਸੀਂ ਜ਼ਿੰਦਗੀਆਂ ਬਰਬਾਦ ਕਰਤੀਆਂ। ਆਪ ਤੁਸੀਂ ਫੇਰ ਕਹਿੰਦੇ ਕਿ ਉਦਾਂ ਦੇ ਉਦਾਂ, ਤੁਹਾਨੂੰ ਮਾਸਾ ਜਿੰਨਾ ਫਰਕ ਨਹੀਂ ਆ ਕਿ ਅਸੀਂ ਇੰਨੇ ਵਿਆਹ ਕਰਾ ਲਏ ਆ, ਇੰਨੇ ਹੋਰ ਕਰਾ ਲੈਣੇ ਆ, ਤੁਹਾਨੂੰ ਕੋਈ ਫਰਕ ਨਹੀਂ ਪਿਆ। ਉਹ ਮੁੰਡਿਆਂ ਦੀ ਜ਼ਿੰਦਗੀ ਬਰਬਾਦ ਹੋ ਗਈ ਜਿਹੜੀ 10ਵੀਂ 11ਵੀਂ ਕਲਾਸ ਕਰਨ ਡੇ ਸੀ। ਉਹਨਾਂ ਨੇ ਅੱਗੇ ਵਿਚਾਰਿਆਂ ਨੇ ਫਿਊਚਰ ਦੇ ਅੱਗੇ ਵਧਣਾ ਸੀ, ਕੋਈ ਪੜ੍ਹਨਾ ਸੀ, ਕੋਈ ਲਿਖਣਾ ਸੀ ਤੇ ਜਾਂ ਕੋਈ ਨੌਕਰੀ ਕਰਨੀ। ਉਹਨਾਂ ਦਾ ਤੁਸੀਂ ਸੁਪਨਾ ਕਰਤਾ ਚੂਰੋ ਚੂਰ ਤੇ ਆਪ ਹੋ ਗਏ YouTube ਤੇ ਮਸ਼ਹੂਰ, ਪਾਉਣ ਡੈ ਪਏ ਵੀਡੀਓ, ਬਲੌਗ ਪਾਉਣ ਡੈ ਪਏ ਤੇ ਗੰਦ ਗੁੰਦ ਜਿਹਾ ਪਾਇਆ ਤੇ ਚਲੋ ਜੀ ਆਪਣਾ ਕੰਮ ਚਲਾਇਆ। ਤੇ ਉਹਨਾਂ ਨੂੰ ਵਿਚਾਰਿਆਂ ਨੂੰ ਲਾਤਾ ਉਹ ਗੱਲ, ਕੋਈ ਡਿਆ ਹੋਣਾ ਵਿਚਾਰਾ ਦਿਹਾੜੀ ਲਾਉਣ ਤੇ ਕੋਈ ਡਿਆ ਹੋਣਾ ਕੋਈ ਨਾ ਕੋਈ ਕੰਮ ਕਰਨ ਤੇ ਗਾਲਾਂ ਕੱਢਦਾ ਹੋਣਾ ਵਾ, ਤੇ ਨਾਲੇ ਵਿੱਚੋਂ ਵਿੱਚ ਮਨੋਂ ਮਨ ਕਹਿੰਦੇ ਨੇ, ਉਹ ਚੰਗਾ ਵਾ ਗੰਦ ਕੋਲੋਂ ਖਹਿੜਾ ਛੁੱਟ ਗਿਆ, ਉਹ ਨਹੀਂ ਤੇ ਆਹ ਜਿੱਦਾਂ ਗੰਦ ਪਾਉਣ ਡਈ ਸੋਸ਼ਲ ਮੀਡੀਆ ਤੇ ਮੂੰਹ ਵਿਖਾਉਣ ਜੋਗੇ ਨਹੀਂ ਰਹਿਣਾ। ਚੱਲ ਪਹਿਲਾਂ ਪਹਿਲਾਂ ਹੀ ਛੁੱਟ ਗਿਆ ਖਹਿੜਾ, ਨਹੀਂ ਤੇ ਬੜਾ ਹੀ ਜ਼ਿੰਦਗੀ ਬਰਬਾਦ ਹੋਣੀ ਸੀ, ਨਰਕ ਜ਼ਿੰਦਗੀ ਸੀ ਇਹਦੇ ਨਾਲ ਰਹਿ ਕੇ।
ਇੱਥੇ ਮਤਲਬ ਆਪਣੇ ਇਧਰ ਲੋਕਲ ਏਰੀਆ ਵਿੱਚੋਂ ਨਹੀਂ ਲਿਆ ਗਾ ਸਮਾਨ, ਤਾਂ ਅਸੀਂ ਸੋਚਿਆ ਕਿ ਉੱਥੋਂ ਹੀ ਲੈ ਲਾਂਗੇ।
ਲਾਗੋਂ ਤੁਸੀਂ ਲੈ ਨਹੀਂ ਨਾ ਸਕਦੇ। ਇੰਨਾ ਗੰਦ ਬੋਲਤਾ YouTube ਤੇ ਕਿ ਲੋਕਾਂ ਨੇ ਵੀਡੀਓ ਵੇਖ ਲਈ ਹੋਣੀ ਹੈ ਜ਼ਿਆਦਾਤਰ, ਤੇ ਲਾਗੇ ਵਾਲੇ ਤੇ ਪਹਿਲਾਂ ਵਹਿੰਦੇ ਆ, ਉਹਨਾਂ ਨੇ ਕਹਿਣਾ ਉਹ ਕੁੜੀ ਉਹ ਜਿਹੜੀ ਸਭ ਪਤਾ ਸੀ, ਸਭ ਮਾਲੂਮ ਹੈ। ਤੇ ਇਹ ਕਰਕੇ ਥੋੜ੍ਹੀ ਜਿਹੀ ਸ਼ਰਮ ਜਿਹੀ ਰੱਖੀ। ਹੁਣ ਸ਼ਰਮ ਵੀ ਆਉਂਦੀ ਹੈ ਥੋੜ੍ਹੀ ਥੋੜ੍ਹੀ ਲੋਕਾਂ ਕੋਲ ਤੇ, ਪਰ ਉੱਦਾਂ ਹੈ ਤੇ ਬੇਸ਼ਰਮ ਆ, ਆਉਂਦੀ ਤੇ ਹੋਣੀ ਨਹੀਂ। ਚੱਲ ਥੋੜ੍ਹੀ ਬਹੁਤੀ ਮਹਿਸੂਸ ਕਰਨਗੇ ਥੋੜ੍ਹੇ ਕੁ ਦਿਨ ਸ਼ਾਇਦ, ਤੇ ਥੋੜ੍ਹੇ ਕੁ ਦਿਨ ਲਾਗੇ ਲਾਗੇ ਘੱਟ ਆਉਣਗੇ। ਤੇ ਫਿਰ ਇਹਨਾਂ ਨੇ ਮਠਿਆਈ ਉੱਥੋਂ ਲਈ ਨਹੀਂ ਤੇ ਗਾੜੀ ਚਲ ਗਏ ਮਠਿਆਈ ਲੈਣ। ਗਾੜੀ ਜਾਣ ਡੇ ਆ ਨਾਨਕਿਆਂ ਕੋ। ਗਾੜੀ ਗਾੜੀ ਬਣੇ ਰਹੋ ਵੀਡੀਓ ਦੇ ਨਾਲ, ਪੂਰੀ ਕੁੱਤੇ ਖਾਣੀ ਕਰਾਂਗੇ ਇਹਨਾਂ ਦੀ, ਚਾਹ ਨਾਲ ਖਵਾਵਾਂਗੇ ਇਹਨਾਂ ਨੂੰ ਵੀ ਮਟਰ।
ਮਤਲਬ ਮੱਖੀ ਆਈ ਹੋਈ ਗੱਡੀ ਦੇ ਵਿੱਚ।
ਕਿੱਥੇ ਆ?
ਆਵੇ ਮੇਰੇ ਹੁਣ ਮੂੰਹ ਤੇ ਵੱਜੀ ਸੀ ਮੱਖੀ। ਵੈਸੇ ਅਸੀਂ ਕਦੇ ਵੜਨ ਨਹੀਂ ਦਿੱਤੀ ਗੱਡੀ ਦੇ ਵਿੱਚ।
ਆ ਵੇਖ ਲਓ ਭਈ ਮੈਂ ਬੈਠਾ ਅੰਦਰ, ਹੁਣ ਤੇ ਅੰਦਰ ਵੀ ਮੱਖੀਆਂ ਥੋੜ੍ਹੀਆਂ ਘੱਟ ਆਉਂਦੀਆਂ। ਇਹਨਾਂ ਦੀ ਗੱਡੀ 'ਚ ਮੱਖੀ ਆ ਗਈ, ਪਤਾ ਕਿਉਂ ਆਈ ਆ? ਨਹੀਂ ਪਤਾ ਨਾ? ਮੈਂ ਤੁਹਾਨੂੰ ਦੱਸਦਾ। ਮੱਖੀਆਂ ਹਮੇਸ਼ਾ ਗੰਦ ਦੇ ਉੱਤੇ ਬਹਿੰਦੀਆਂ ਵਾ ਆਣ ਕੇ, ਤੇ ਤੁਹਾਨੂੰ ਪਤਾ ਹੀ ਆ ਕੁਝ ਦਿਨਾਂ ਤੋਂ ਬਹੁਤ ਪਹਿਲਾਂ ਵੀ ਗੰਦ ਸੀ ਇਹ, ਹੁਣ ਕੁਝ ਦਿਨਾਂ ਤੋਂ ਜ਼ਿਆਦਾ ਗੰਦ ਬਣ ਚੁੱਕੇ ਆ। ਗੰਦ ਪਾ ਰਹੇ ਆ ਤੇ ਗੰਦ ਦੇ ਉੱਤੇ ਮੱਖੀਆਂ ਬਹਿੰਦੀਆਂ ਹੁੰਦੀਆਂ ਵਾ। ਹੁਣ ਬਹਿਣ ਲੱਗ ਪਈਆਂ ਨਾ ਮੱਖੀਆਂ। ਗੰਦ ਘਟਾ ਲਾ, ਸਫਾਈ ਰੱਖਿਆ ਕਰ ਤੇ ਥੋੜ੍ਹਾ ਗੰਦ ਵੀ ਘੱਟ ਬੋਲਿਆ ਕਰ ਤੇ ਗੰਦ ਤੋਂ ਦੂਰ ਰਹਿ, ਮੱਖੀਆਂ ਬਹਿਣੋਂ ਹਟ ਜਾਣਗੀਆਂ। ਨਹੀਂ ਤੇ ਮੱਖੀਆਂ ਛੱਡ ਦੇ, ਡੁੰਮਣਾ ਲੱਗ ਜਾਣਾ ਵਾ। ਡੁੰਮਣਾ ਤੇ ਯਾਰ ਸ਼ਹਿਦ ਪੀਂਦਾ, ਪਰ ਨਹੀਂ, ਦੂਜੀਆਂ ਮੱਖੀਆਂ ਆਇਆ ਕਰਨੀਆਂ ਤੇਰੇ ਵੱਲ, ਉਹ ਜਿਹੜੀਆਂ ਗੰਦ ਤੇ ਬਹਿਣ ਗਿੱਝ ਗਈਆਂ ਨਾ, ਉਹਨਾਂ ਨੇ ਤੇਰੇ ਖਹਿੜਾ ਨਹੀਂ ਛੱਡਣਾ। ਤੇ ਤੂੰ ਗੰਦ ਘਟਾ ਲਾ, ਚੰਗੀ ਰਹੇਂਗੀ। ਜੇ ਗਾੜੀ ਗਾੜੀ ਗੰਦ ਪਾਏਂਗੀ ਤੇ ਪਛਤਾਏਂਗੀ।
ਆਹ ਵੇਖ ਲਾ, ਤੇਰੀ ਇੱਕ ਨਿੱਕੀ ਜਿਹੀ ਐਂਟਰੀ ਆ ਜਿਹੜੀ ਮੱਖੀ ਤੈਨੂੰ ਸੁਧਾਰਨ ਆਈ ਆ ਕਿ ਮੱਖੀਆਂ ਹਮੇਸ਼ਾ ਗੰਦ ਦੇ ਉੱਤੇ ਬਹਿੰਦੀਆਂ, ਤੇ ਜਿਹੜੀ ਘੜੀ ਮੁੜੀ ਆਣ ਕੇ ਤੇਰੇ ਉੱਤੇ ਬਹਿਣ ਡਈ ਆ, ਕੁਛ ਸਿੱਖ ਇਹਦੇ ਕੋਲ।
ਇੱਧਰ ਗੱਲਾਂ ਬਾਤਾਂ ਕਰ ਰਹੇ ਸੀ, ਸਾਰੀ ਫੈਮਿਲੀ, ਸ਼ੋਰ ਸੀ ਥੋੜ੍ਹਾ ਬਹੁਤਾ, ਤਾਂ ਮੈਂ ਉੱਪਰ ਵੋਇਸ ਕਵਰ ਕਰ ਰਹੀ ਹਾਂ। ਬਾਕੀ ਰੋਟੀ ਬਹੁਤ ਵਧੀਆ ਬਣਾਈ ਸੀ, ਬਹੁਤ ਮਤਲਬ ਭੁੱਖ ਲੱਗੀ ਸੀ।
ਜਦੋਂ ਤੁਹਾਨੂੰ ਨਹੀਂ ਬਣਾਉਣੀ ਆਉਂਦੀ ਤੇ ਇਹਨੇ ਬਣਾਈ ਆ, ਤੁਹਾਨੂੰ ਸਵਾਦ ਹੀ ਲੱਗਣੀ ਸੀ। ਫ੍ਰੀ ਦੀ ਰੋਟੀ ਮਿਲ ਜੇ ਤੁਹਾਨੂੰ ਬਹੁਤ ਜ਼ਿਆਦਾ ਚਾਅ ਚੜ੍ਹ ਜਾਂਦਾ। ਇਹਨਾਂ ਨੂੰ ਕੋਈ ਫ੍ਰੀ ਦੀ ਮਤਲਬ ਰੋਟੀ ਮਿਲ ਜੇ ਜਾਂ ਕੋਈ ਫ੍ਰੀ ਦਾ ਮਤਲਬ ਚਾਹ ਦਾ ਕੱਪ ਵੀ ਪਿਆ ਦੇ ਨਾ, ਕਿ ਬਲੌਗਿੰਗ ਜਿੱਦਾਂ ਕਰਨ ਡੇ ਆ, ਕਿਸੇ ਦੀ ਦੁਕਾਨ ਤੇ ਚਲ ਗਏ ਆ, ਇਹਨਾਂ ਨੂੰ ਕੋਈ ਚਾਹ ਦਾ ਕੱਪ ਡਾਹਤਾ ਇਹਨਾਂ ਨੇ ਅਗਾੜੀ, ਇਹਨਾਂ ਨੇ ਕਹਿਣਾ ਹਾਂਜੀ ਹਾਂਜੀ, ਚਾਹ ਬਹੁਤ ਸਾਰੀ ਸਵਾਦ ਸੀ, ਕੋਈ ਲਾਜਵਾਬ ਚਾਹ ਸੀ। ਤੇ ਜੇ ਉਹ ਚਾਹ ਦੇ 20 ਰੁਪਈਏ ਮੰਗ ਲੈਣ ਤੇ ਬਾਅਦ ਚ ਇਹਨਾਂ ਨੂੰ ਦੰਦਲ ਜਿਹੀ ਪੈ ਜਾਂਦੀ, ਚਾਹ ਐਡੀ ਟੇਸਟ ਨਹੀਂ ਤੇ ਕੀਮਤ ਥੋੜ੍ਹੀ ਜ਼ਿਆਦਾ ਸੀ। ਤੇ ਅੱਜ ਉਹ ਗੱਲ ਆ, ਰੋਟੀ ਤੁਹਾਨੂੰ ਮਿਲੀ ਆ ਵਾਂਢਿਓਂ, ਤੇ ਮੇਰੇ ਹਿਸਾਬ ਨਾਲ ਤੇ ਤੁਹਾਨੂੰ ਰੋਟੀ ਪੁੱਛਣੀ ਨਹੀਂ ਚਾਹੀਦੀ ਸੀ। ਪਤਾ ਨਹੀਂ ਕਿਹੜਾ ਤੁਹਾਨੂੰ ਰੋਟੀ ਪੁੱਛੀ ਜਾਣ ਡਿਆ ਵਾ। ਇਹੋ ਜਿਹੀਆਂ ਚਵਲਾਂ ਨੂੰ ਰੋਟੀ ਪੁੱਛਣੀ ਆ, ਬੇਸ਼ਰਮਾਂ ਨੂੰ ਰੋਟੀ ਪੁੱਛਣੀ ਆ। ਕਹਿੰਦੇ ਹੁੰਦੇ ਕਿ ਜਿਹੜੇ ਬੇਸ਼ਰਮ, ਇਹ ਉਹ ਬੇਸ਼ਰਮ ਆ ਜਿਨ੍ਹਾਂ ਦੀ ਕਹਿੰਦੇ ਡੁੱਲ ਗਈ ਦਾਲ ਤੇ ਉਹ ਕਹਿੰਦੇ ਨਹੀਂ ਜੀ, ਅਸੀਂ ਤਾਂ ਡੋਲ੍ਹ ਡੋਲ੍ਹ ਖਾਂਦੇ ਆ। ਇਹ ਉਹ ਬੇਸ਼ਰਮ ਆ, ਇਹਨਾਂ ਨੂੰ ਸ਼ਰਮ ਮਾਸਾ ਹੈ ਹੀ ਨਹੀਂ ਆ। ਫਿਰ ਵੀ ਮੂੰਹ ਚੁੱਕਿਆ ਤੇ ਵਾਂਢੇ ਤੁਰ ਪਏ। ਮੈਂ ਤਾਂ ਸੋਚਿਆ ਕਿ ਜਿੰਨਾ ਇਹਨਾਂ ਨੇ ਗੰਦ ਪਾਤਾ ਨਾ, ਇਹ ਹੁਣ 4 ਦਿਨ ਘਰ ਹੀ ਰਹਿਣਗੇ, ਕਿ ਇਹਨੂੰ ਮੂੰਹ ਵਿਖਾਉਣ ਜੋਗੇ ਨਹੀਂ ਰਹੇ। ਉਹੋ ਜਿਹਾ ਮੰਮੀ ਡੈਡੀ ਫਿਰ ਨਾਲ ਲੈ ਕੇ ਤੁਰ ਪਏ, ਨਾਲ ਇਹਦੇ ਵੀਡੀਓ ਚ ਆਉਣ ਡੇ ਆ, ਨਾਲ ਹੀ ਰਿਸ਼ਤੇਦਾਰਾਂ ਜਾਣ ਡੇ ਆ, ਤੇ ਰਿਸ਼ਤੇਦਾਰ ਵੀ ਚੁੱਪ ਕਰਕੇ ਕੋਈ ਨਹੀਂ ਪੁੱਤ ਆ ਜਾ, ਆ ਜਾ ਮੇਰੀ ਬੁੱਗੜੀ, ਆ ਜਾ ਮੇਰੇ ਮੁੱਕਲੂ। ਇਹੋ ਜਿਹੀ ਚਵਲ ਨੂੰ ਤੇ ਘਰ ਵਾੜਨਾ ਮਨ੍ਹਾ ਵਾ। ਇੰਨੀ ਗੰਦ ਨੂੰ ਤੁਸੀਂ ਘਰ ਵਾੜੋਗੇ ਤੇ ਤੁਹਾਡੇ ਧੀਆਂ ਪੁੱਤਰ ਵਿਗੜ ਜਾਣੇ ਆ। ਇਹਨੂੰ ਤਾਂ ਦੂਰੋਂ ਮੱਥਾ ਟੇਕੋ, ਆ ਲੋ ਸਤਿ ਸ੍ਰੀ ਅਕਾਲ, ਇਹ ਚੀਜ਼ਾਂ ਕਹੋ। ਅੱਜ ਦੀ ਜਿਹੜੀ ਮੇਰੀ ਵੀਡੀਓ ਵਾ ਨਾ, ਥੋੜ੍ਹੀ ਢਿੱਲੀ ਢਿੱਲੀ ਜਿਹੀ ਚੱਲਣੀ ਆ, ਤਬੀਅਤ ਯਾਰ ਠੀਕ ਨਹੀਂ ਸੀ ਤੇ ਇਹ ਕਰਕੇ ਥੋੜ੍ਹਾ ਜਿਹਾ ਢਿੱਲਾ ਜਿਹਾ ਵਾ ਕੰਮ, ਬਣਾਉਣ ਨੂੰ ਵੀਡੀਓ ਜੀ ਨਹੀਂ ਕਰਨ ਡਿਆ, ਪਰ ਵੀਰ ਭਰਾ ਇੱਕ ਕਮੈਂਟ ਕਰਨ ਡਿਆ ਸੀ ਤੇ ਕਹਿੰਦਾ ਕਰ ਦੋ ਕੰਮ, ਖਿੱਚ ਕੇ ਰੱਖੋ ਥੋੜ੍ਹਾ ਜਿਹਾ। ਤੇ ਮੈਂ ਸੋਚਿਆ ਸੀ ਕਿ ਚਲੋ ਇਹ ਨਵਾਂ ਵਾਂਢੇ ਵੂੰਢੇ ਘੁੰਮਣ ਡਈ, ਇਹਦਾ ਮੈਂ ਵਾਂਢੇ ਦਾ ਟੂਰ ਵਿਖਾ ਹੀ ਦੇਵਾਂ, ਕੀ ਇੱਥੇ ਗੰਦ ਘੋਲਣ ਡਈ ਆ, ਕੀ ਕਰਤੂਤਾਂ ਇਹਨੇ ਅਗਲੇ ਬਲੌਗ 'ਚ ਵੀ ਘੋਲਣੀਆਂ ਵਾ। ਪਹਿਲੇ ਬਲੌਗ ਦਾ ਤਾਂ ਮੈਂ ਵਿਖਾਵਾਂ ਤੇ ਅਗਲੇ ਦਾ ਫੇਰ ਵੇਖੀ ਜਾਊਗੀ।
Thank you. ਇੱਧਰ ਵੇਖੋ ਕਿੱਡੀ ਸੋਹਣੀ ਏ, ਕਿਉਂਕਿ ਮੰਮੀ ਨੇ ਤਾਂ ਬਹੁਤ ਅੱਜ ਤੱਕ ਦਿੱਤਾ ਹੈ ਤੇ ਮੈਂ ਕਿਹਾ ਚਲੋ ਵਿਚਾਰੀ ਨੂੰ।
Welcome.
ਨਹੀਂ ਲਿਆ ਕੇ ਜਿਹਨੂੰ ਰੱਖੜੀ ਅਗਾੜੀ ਬੰਨ੍ਹਣ ਡਈ ਆ, ਚਲੋ ਬੁੱਢੀ ਨੂੰ ਬੁੱਢੀ ਰੱਖੜੀ ਬੰਨ੍ਹਣ ਡਈ ਆ, ਤੇ ਹੁਣ ਇਹੋ ਲਿਆਉਣ ਡਈ ਆ ਨਾ ਵੀਡੀਓ 'ਚ, ਤੇ ਕੱਲ੍ਹ ਨੂੰ ਬੇਇੱਜ਼ਤੀ, ਜਿਹੜਾ ਕੈਮਰੇ ਦੇ ਅਗਾੜੀ ਆ ਗਿਆ ਉਹਦੀ ਬੇਇੱਜ਼ਤੀ ਵੀ ਹੋਣੀ ਆ। ਇਹ ਕਿਉਂ ਲਿਆਉਣ ਡਈ ਆ ਵੀਡੀਓ 'ਚ, ਹੈਂ? ਇਹਨੂੰ ਨਹੀਂ ਪਤਾ ਕਿ ਮੇਰੀ ਇੰਨੀ ਡੰਡ ਲੱਗਦੀ ਆ, ਫਿਰ ਮੈਂ ਆਪਣੇ ਰਿਸ਼ਤੇਦਾਰਾਂ ਦੀ ਲਵਾਉਂਗੀ। ਉਹੋ ਜਿਹੇ ਰਿਸ਼ਤੇਦਾਰ ਆ ਜਿਹੜੇ ਕਹਿਣ ਡੇ ਕਿ ਚੱਲ ਪੁੱਤ ਕੋਈ ਗੱਲ ਨਹੀਂ, ਤੂੰ ਕੈਮਰਾ ਘੁਮਾ ਲਾ ਸਾਡੇ ਵੱਲ ਨੂੰ। ਇਹੋ ਜਿਹਿਆਂ ਦਾ ਤਾਂ ਕੈਮਰੇ ਅਗਾੜੀ ਟੇਪ ਲਾ ਕੇ ਲੋਕੀ ਘਰ ਵਾੜਦੇ ਆ, ਕਿਤੇ ਔਨ ਨਾ ਕਰ ਲੈਣ। ਇਹਨਾਂ ਦਾ ਕੀ ਪਤਾ ਕਿਹੜੇ ਵੇਲੇ ਔਨ ਕਰ ਲੈਣਾ। ਉੱਧਰੋਂ ਇਹ ਵੀਡੀਓ ਬਣਾਈ ਜਾਣ ਡਈ ਆ, ਸੋਸ਼ਲ ਮੀਡੀਆ ਤੇ ਪਾ ਦੇਣੀ ਆ, ਤੇ ਫਿਰ ਤੁਸੀਂ ਵੀ ਸੋਚਣਾ, ਆ ਹਾਏ ਨਹੀਂ ਇਹ ਆਈ ਸੀ ਸਾਡੇ ਘਰ, ਨਖੱਤੀ ਸਾਡਾ ਵੀ ਵਲੌਗ ਬਣਾ ਗਈ ਆ।
ਇਦਾਂ ਕਹਿਣਾ ਵਾ। ਤੁਸੀਂ ਪਹਿਲਾਂ ਥੋੜਾ ਜਿਹਾ ਕੰਟਰੋਲ ਰੱਖ ਲਿਆ ਕਰੋ ਤੇ ਬਾਅਦ ਚ ਜੇ ਕੋਈ ਬੋਲੇ ਨਾ ਮਾੜਾ ਚੰਗਾ ਤੇ ਫੇਰ ਕਹਿ ਦਿੰਦੇ ਆ, ਮੇਰੇ ਮੰਮੀ ਡੈਡੀ ਨੂੰ ਤੁਸੀਂ ਮਾੜਾ ਚੰਗਾ ਕਿਉਂ ਬੋਲਿਆ, ਮੈਂ ਤਾਂ ਕਦੀ ਉਹਨਾਂ ਨੂੰ ਵਿਖਾਇਆ ਹੀ ਨਹੀਂ। ਉਹ ਬੰਦਾ ਪੁੱਛੇ, ਉਹ ਤੂੰ ਕੈਮਰਾ ਘੁਮਾਉਂਦੀ ਰਹਿੰਦੀ ਆ, ਕਦੀ ਇੱਧਰ ਨੂੰ ਮੰਮੀ ਜਾਣ ਡਈ, ਕਦੀ ਇੱਧਰ ਨੂੰ, ਕਈ ਵਾਰੀ ਫੇਸ ਤੇ ਵੱਜ ਗਿਆ ਹੁੰਦਾ ਵਾ। ਜੇ ਨਹੀਂ ਯਕੀਨ ਨਾ ਤੇ ਵਿਖਾ ਦਾਂਗੇ ਤੈਨੂੰ ਇਹ ਵੀ।
ਦਈਏ ਇਹ ਵਾਲੇ ਵਲੌਗ ਦੇ ਵਿੱਚ। ਸੋ ਫਾਈਨਲ।
ਵੇਖ ਲਿਆ ਜੀ, ਕਹਿੰਦੀ ਆ ਕਿ ਜੇ ਮੇਰੇ ਘਰਦਿਆਂ ਨੂੰ ਕੋਈ ਮਾੜਾ ਚੰਗਾ ਬੋਲਦਾ ਤੇ ਬੋਲੇ ਕਿਉਂ, ਮੇਰੇ ਘਰ ਦੇ ਵੀਡੀਓ 'ਚ ਨਹੀਂ ਆਉਂਦੇ। ਹੁਣ ਕੈਮਰਾ ਬੈਕ ਘੁਮਾਈ ਜਾਂਦੀ ਆ, ਮਗਰ ਮਗਰ ਕੈਮਰਾ ਲਈ ਆਉਂਦੀ ਆ ਤੇ ਬੈਕਗ੍ਰਾਉਂਡ ਉਹਨਾਂ ਦਾ ਸਾਰਾ ਵਿਖਾਈ ਜਾਂਦੀ ਆ। ਤੇ ਜੇ ਕੋਈ ਬੈਕ ਬਾਰੇ ਬੋਲ ਗਿਆ ਨਾ ਤੇ ਫੇਰ ਇਹਨੂੰ ਮਿਰਚਾਂ ਲੱਗਣੀਆਂ ਵਾ। ਉਹੋ ਜਿਹੇ ਦਾ ਮਾਂ ਪਿਓ ਜਿਹੜੇ ਇਹਨੂੰ ਡੱਕਦੇ ਨਹੀਂ ਆ। ਇੰਨੀ ਕੁੱਤੇ ਖਾਨੀ ਕਰਾਈ ਆ, ਇੰਨੀ ਇਹਨੇ ਬੇਇੱਜ਼ਤੀ ਕਰਾਈ ਆ, ਇੰਨਾ ਇਹਨੇ ਗੰਦ ਪਾਇਆ, ਇਹਨੂੰ ਫੇਰ ਵੀ ਨਾਲ ਲਈ ਫਿਰਦੇ ਗੱਡੀ 'ਚ ਬਹਾਲ ਕੇ, ਕਦੀ ਕਿਤੇ ਲੈ ਗਏ, ਕਦੀ ਕਿਤੇ ਲੈ ਗਏ। ਇਹੋ ਜਿਹੀ ਚਵਲ ਨੂੰ ਘਰ ਰੱਖੋ ਤੇ ਇਹਨੂੰ ਮਾਰੋ ਇੱਕ ਕਮਰੇ 'ਚ। ਇਹੋ ਜਿਹੀ ਚਵਲ ਨੂੰ ਘਰ ਰੱਖੋ ਤੇ ਇਹਨੂੰ ਅੰਦਰ ਦਿਓ, ਇੱਕ ਕਮਰੇ 'ਚ ਵਾੜੋ, ਉੱਥੇ ਕੋਈ ਫੋਨ ਨਹੀਂ ਚਾਹੀਦਾ, ਕੋਈ ਕੁਛ ਨਹੀਂ, ਬਸ ਪੱਖਾ ਲਾਓ, ਪਾਣੀ ਪਿਆਓ, ਰੋਟੀ ਰਾਟੀ ਦਿਓ। 2-4 ਦਿਨ ਇਹਨੂੰ ਇੱਕ ਕਮਰੇ 'ਚ ਰੱਖੋ ਤੇ ਇਹਦਾ ਦਿਮਾਗ ਸੈੱਟ ਹੋਵੇ। ਇੰਨਾ ਗੰਦ ਘੋਲਿਆ ਤੇ ਤੁਸੀਂ ਫੇਰ ਇਹਨੂੰ ਨਾਲ ਲਈ ਫਿਰਦੇ। ਤੁਹਾਨੂੰ ਤੇ ਜਾਪਦਾ ਲੱਥੀ ਚੜੀ ਹੈ ਹੀ ਨਹੀਂ ਆ। ਤੁਸੀਂ ਵੀਡੀਓ ਨਹੀਂ ਵੇਖੀਆਂ ਇਹਦੀਆਂ ਭਲਾ? ਕਿੰਨਾ ਗੰਦ ਪਾਇਆ ਇਹਨੇ ਉਹ ਵੀਡੀਓ 'ਚ, ਕਿੰਨੀਆਂ ਗਾਲਾਂ ਕੱਢੀਆਂ ਵਾ। ਉਹ ਗਾਲਾਂ ਮੁੰਡੇ ਨੂੰ ਕੱਢਦੇ ਸ਼ਰਮ ਆਉਂਦੀ ਆ, ਜਿਹੜੀਆਂ ਇਹ ਕੁੜੀ ਤੁਹਾਡੀ ਨੇ ਕੱਢ ਛੱਡੀਆਂ। ਤੇ ਤੁਸੀਂ ਫੇਰ ਅੰਕਲ ਜੀ, ਆਂਟੀ ਜੀ ਇਹਨੂੰ ਨਾਲ ਹੀ ਲਈ ਫਿਰਦੇ ਜੇ। ਫਿਰ ਤੁਹਾਨੂੰ ਵੀ ਕਢਾਊਗੀ ਗਾਲਾਂ, ਫਿਰ ਤੁਹਾਨੂੰ ਵੀ ਮਿਰਚਾਂ ਲੱਗਣੀਆਂ ਵਾ। ਫਿਰ ਕੋਈ ਨਹੀਂ, ਤੁਸੀਂ ਵੀ ਸੁਣ ਲਿਓ ਤੇ ਫੇਰ ਹੀ ਤੁਸੀਂ ਬਿਓ ਚੁੱਪ ਕਰਕੇ। ਓਨਾ ਤੀਕਰ ਹਟਿਓ ਨਾ ਤੁਸੀਂ ਵੀ। ਇੱਕੋ ਫੋਨ ਫਾਨ ਨਾ ਖੋਇਓ ਓਨਾ ਤੀਕਰ। ਇਹਨੂੰ ਕਹ ਪੁੱਤ ਕੋਈ ਗੱਲ ਨਹੀਂ, ਲੱਗੀ ਰਹਿ, ਲੱਗੀ ਰਹਿ ਮੁੰਡਿਆਂ ਦੇ ਕਮੈਂਟ ਪੜ੍ਹਨ, ਲੱਗੀ ਰਹਿ ਮੁੰਡਿਆਂ ਦੇ ਨਾਲ ਰਿਪਲਾਈ ਦੇਣ, ਕੋਈ ਚੱਕਰ ਨਹੀਂ ਆ, ਕੋਈ ਗੱਲ ਨਹੀਂ, ਮੁੰਡਿਆਂ ਨੂੰ ਰਿਪਲਾਈ ਦੇ, ਮੁੰਡਿਆਂ ਨੂੰ ਕੱਢ ਗਾਲਾਂ। ਤੇ ਜਦੋਂ ਮੁੰਡਿਆਂ ਨੇ ਗਾਲਾਂ ਕੱਢੀਆਂ ਫੇਰ ਤੁਹਾਨੂੰ ਮਿਰਚਾਂ ਲੱਗਣੀਆਂ।
ਇਹ।
ਕਹਿੰਦੇ ਹੁੰਦੇ ਨਾ ਕਿ ਇੱਕ ਜੇ ਮੱਝ ਲਿਬੜੀ ਹੋਵੇ ਤੇ ਦੋਵਾਂ ਚਵਾਂ ਮੱਝਾਂ ਨੂੰ ਹੋਰ ਲਬੇੜ ਦਿੰਦੀ ਆ, ਉਹ ਹਿਸਾਬ ਇਹਦਾ ਜੇ। ਇਹਨੇ ਜਾਪਦਾ ਸਾਰੇ ਬਲੋਕਿੰਗ ਤੇ ਲਾ ਲੈਣੇ ਆ ਰਿਸ਼ਤੇਦਾਰ ਵੀ, ਤੇ ਉਹਨਾਂ ਨੂੰ ਵੀ ਕਹਿ ਦੇਣਾ ਕਿ ਚਲੋ ਤੁਸੀਂ ਵੀ ਵੀਡੀਓ ਪਾਇਆ ਕਰੋ, ਤੁਸੀਂ ਵੀ ਚੈਨਲ ਵੱਖੋ ਵੱਖ ਬਣਾਓ ਤੇ ਤੁਹਾਡੀ ਪ੍ਰਮੋਸ਼ਨ ਵੀ ਚੱਲਿਆ ਕਰੂਗੀ। ਤੇ ਛੇਤੀ ਇਹਨਾਂ ਦਾ ਮੰਮੀ ਡੈਡੀ ਦਾ ਵੀ ਚੈਨਲ ਬਣੂਗਾ ਵੱਖਰਾ, ਕਿਉਂਕਿ ਇਹਨਾਂ ਦੇ ਕਾਰੋਬਾਰ ਹੀ ਇਦਾਂ ਦਾ ਹੋ ਜਾਣੇ ਵਾ। ਕਾਰੋਬਾਰ ਫਿਰ ਇਦਾਂ ਹੋ ਜਾਂਦੇ ਆ, ਜਿਹਨੂੰ ਪੈਸੇ ਉਦਾਂ ਆਉਣ ਡੈ ਪੈਣ ਉਹਨੂੰ ਕੰਮ ਕਰਨ ਦੀ ਕੀ ਲੋੜ ਆ। ਪਹਿਲਾਂ ਇਹਨੇ ਕਈ ਕੀਤੇ ਸੀ, ਪਾਪੜ ਵੇਲੇ ਸੀ, ਆ ਪਾਊਡਰ ਪਾਡਰ ਜਿਹਾ ਲਾਉਂਦੀ ਰਹੀ ਲੋਕਾਂ ਦੇ, ਸੁਰਖੀਆਂ ਸਰਖੀਆਂ ਜੀਆਂ, ਕਿ ਮਤਲਬ ਮੈਂ ਮੇਕਅਪ ਕਰਦੀ ਆ। ਦੋਵਾਂ ਚਵਾਂ ਦੇ ਮੂੰਹ ਮਾਂਹ ਕੀਤੇ ਖਰਾਬ ਇਹਨੇ, ਤੇ ਫਿਰ ਉੱਥੋਂ ਵੀ ਹਟ ਗਈ। ਫਿਰ ਹੋਰ ਵੀ ਕਹਿੰਦੀ ਮੈਂ ਜੌਬ ਕਰਦੀ ਰਹੀ ਆ, ਫਿਰ ਉੱਥੋਂ ਵੀ ਹਟ ਗਈ। ਜੌਬਾਂ ਨਹੀਂ ਨਾ ਰਹੀਆਂ। ਆਹ ਕੰਮ ਇਹਨੂੰ ਸੌਖਾ ਲੱਗਾ ਤੇ ਇਹ ਕੰਮ ਇਹਨੇ ਹੁਣ ਸਟਾਰਟ ਕਰ ਲਿਆ ਵਾ। ਇਹ ਸੀ ਸਾਡੀ ਇੱਥੋਂ ਤੱਕ ਵੀਡੀਓ। ਕਿਵੇਂ ਲੱਗੀ ਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਜਿਨ੍ਹਾਂ ਨੇ ਹਲੇ ਤੱਕ ਚੈਨਲ ਨੂੰ ਸਬਸਕ੍ਰਾਈਬਰ ਨਹੀਂ ਕੀਤਾ ਉਹ ਵੀ ਕਰਿਓ ਤੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਚੰਗਾ, ਫਿਰ ਮਿਲਦੇ ਆ ਫਿਰ ਅਗਲੀ ਵੀਡੀਓ 'ਚ। ਚੰਗਾ ਜੀ, ਓਕੇ।